ਅੱਜ ਅਜੀਤ ਸਿੰਘ ਜੀ ਕਰਸ਼ਨਾਤ ਮੰਚ ਦੀ ਉਦੋਂ ਵਿੱਚ ਉਦੇਪਾਤ ਤੇ ਨੇ ਕਿ ਮੈਂ ਸਤਿ ਸ੍ਰੀ ਅਕਾਲ ਦੀ ਬੇਨਤੀ ਕਰਦਾ ਤੇ ਜਿਹੜਾ ਕਿਸੇ ਮੀਡੀਆ ਚਾਰਚ ਕਰਨ ਕਿ ਫੈਸਲਾ ਨਹੀਂ ਚਾਹੀਦਾ ਉਹ ਖੁਦਾ ਅੱਜ ਲੁਧਿਆਣਾ ਵਿੱਚ ਅਦਰਸ ਰਾਜਨੀਤੀ ਮੰਚ ਦੀ ਵੱਡੀ ਰਾਜਨੀਤਿਕ ਵਚਨ ਸਥਾਪਿਤ ਕੀਤੀ ਨਾਗਰਾ ਵਿੱਚ ਇੱਕ ਸਮਾਗਮ ਕੀਤਾ ਗਿਆ ਜਿਸ ਵਿੱਚ ਸੋਰਨਾ ਤੋਂ ਰਾਵਾਂ ਜਿੰਦਰ ਸਿੰਘ ਨਵਾਲੀ, ਸ਼ਮਸ਼ੇਰ ਸਿੰਘ ਆਸੀ, ਡਾਕਟਰ ਜੇਲ ਸਿੰਘ ਵਰਤਾਨੀ, ਮੋਤੀ ਮਿਰੋ, ਸੁਦੇਸ਼ ਰਾਜੀਆ, ਐਕਸੀਸਿੰਗ ਭਮਾਨ, ਬਾਦ ਸਿੰਘ ਸੰਧੂ, ਬਾਦ ਸਿੰਘ ਜੀ ਸਿੰਘ ਇੰਕਰਮ, ਵਿਨੋਦ ਸ਼ਰਮਾ ਜੀ, ਪ੍ਰੀਤੂ ਪ੍ਰਿੰਸੀਪਲ ਸੋਮਲਾਲ ਗੁਪਤਾ ਜੀ, ਅਰਜੀਤ ਸਿੰਘ ਖਾਨੇਵਾਲ ਦੇ ਪਾਰਦੇ। ਨਵੀਂ ਪੁਰੇ ਸਰਪੰਚਾਨ ਨੂੰ ਬਧਾਈ ਦਿੰਦੇ ਹੋਏ ਮਤਾ ਪਾਸ ਕੀਤਾ ਗਿਆ ਕਿ ਨੰਨੀਆਂ ਪੰਚਾਇਤਾਂ ਵਿੱਚ ਵਿਕਾਸ ਦੇ ਨਾਲ ਨਾਲ ਨਸ਼ਿਆਂ ਨੂੰ ਰੋਕਣ ਲਈ ਅਹਿਮ ਰੋਲ ਅਦਾ ਕਰ ਸਕਦੀਆਂ ਹਨ ਤੇ ਪਿੰਡ ਸਾਰੇ ਕਾਨੂੰਨ ਇਨਸਾਫ ਹੋਵੇ। ਪਰਦਾਨ ਕਰਨ ਲਈ ਯੋਗਦਾਨ ਪਾ ਸਕਦੇ ਹਾਂ ਉਸ ਨੂੰ ਅਮਰ ਜਾਨਾ ਪਹੁੰਚਾਉਣਾ ਚਾਹੀਦਾ ਹੈ ਚੰਡੀਗੜ੍ਹ ਤੋਂ ਖਨਾਨ ਦਾ ਹੱਕ ਜਿਹੜਾ ਬਣਦਾ ਹੈ ਉਹ ਪੰਜਾਬ ਨੂੰ ਜਨਾ ਕਿਸੇ ਦੇਰੀ ਦਿੱਤਾ ਜਾਵੇ ਤੇ ਜਿਹੜੀ ਜ਼ਮੀਨ ਚੰਡੀਗੜ੍ਹ ਦੀ ਏਰੀਆ ਦੇ ਵਿੱਚੋਂ ਹਰਿਆਣੇ ਨੂੰ ਵਕਲੀ ਦਿੱਤੀ ਜਾ ਰਹੀ ਹੈ ਉਹ ਨਾਤ ਪ੍ਰਦੇਸ਼ ਦਿੱਤੀ ਜਾਵੇ ਇਹ ਕਾਰਬਨ ਪ੍ਰਣ ਪ੍ਰਤੀਜਾ ਪੰਜਾਬ ਦਾ ਪਾਣੀ ਪੱਧਰ ਨੀਵਾ ਹੁੰਦਾ ਜਾ ਰਿਹਾ ਹੈ ਬਰਸਾਤਾਂ ਦੇ ਪਾਣੀ ਦੀ ਹਾਰਵੈਸਟਿੰਗ ਤੇ ਹੜ੍ਹਾਂ ਦੇ ਪਾਣੀ ਨੂੰ ਰੋਕਣ ਲਈ ਕੇਂਦਰ ਸਰਕਾਰ ਨਾਲ ਸਹਿਯੋਗ ਕਰੇ ਪੰਜਾਬ ਪਰਦੇਸੀ ਨਾਜ ਫੈਲਾ ਕਰਦਾ ਰਿਹਾ ਹੈ ਸਲਮੀ ਕਰ ਰਿਹਾ ਹੈ ਜਿਸ ਕਾਰਨ ਪੰਜਾਬ ਦਾ ਪਾਣੀ ਪੱਧਰ ਨੀਵਾ ਹੋਣਾ ਚੁਣਦਾ ਦਾ ਵਿਸ਼ਾ ਹੈ ਤੇ ਇਸ ਨੂੰ ਸਟੇਬਲਾਈਜ਼ ਕਰਨ ਲਈ ਤੇ ਮੋਟੋਂ ਧਰਤੀ ਦੀ ਰੀਚਾਰਜਿੰਗ ਤੋਂ ਉਤੋਂ ਲਈ ਕੇਂਦਰ ਸਰਕਾਰ ਨੂੰ ਬਣਾਵਾ ਲੈਣੀ ਚਾਹੀਦੀ ਹੈ ਪੰਜਾਬ ਦੀ ਫਸਲਾਂ ਤੇ ਕਮਾਈ ਹੋਣ ਦਾ ਸਾਗਨਾ ਨਾ ਰੂਪ ਉਸਾਰ ਐਮ ਐਸ ਪੀ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਵੇ ਆਰਗੇਨਿਕ ਖੇਤੀ ਉਪਜ ਦਾ ਵੰਡੀਕਰਨ ਕੀਤਾ ਜਾਵੇ ਜੋ ਕਿਸਾਨ ਜੈਵਿਕ ਖੇਤੀ ਕਰਦੇ ਹਨ ਉਹਨਾਂ ਨੂੰ ਕੈਮੀਕਲ ਖਾਦਾਂ ਜਿੰਨੀ ਸਬਸਿਡੀ ਨਗਰ ਰੂਪ ਵਿੱਚ ਕੁਦਰਤੀ ਖੇਤੀ ਕਿਸਾਨਾਂ ਨੂੰ ਦਿੱਤੀ ਜਾਵੇ ਤੇ ਬਿਨਾਂ ਇਹਨਾਂ ਕਿਸਾਨਾਂ ਦੀ ਮਨਰੇਗਾ ਸਕੀਮ ਲਾਗੂ ਕੀਤੀ ਜਾਵੇ। ਮਨਰੇਗਾ ਦੀ 240 ਦਿਨ ਦੀ ਕੰਨੀ ਬਣਾਈ ਜਾਵੇ। ਭ੍ਰਿਸ਼ਟਾਚਾਰ ਮੁਲਾਕਾਤ ਕੋਰੀ ਮੈਸੇਜ ਦੀ ਸਪਲਾਈ ਬੰਦ ਕੀਤੀ ਜਾਵੇ। ਗਰੂਨ ਅਵਸਥਾ ਘਟਾਈ ਜਾਵੇ। ਕੇਂਦਰ ਸਰਕਾਰ ਗੈਸ ਸਿਲੰਡਰ ਤੇ ਸਬਸਿਡੀ ਨਾ ਮਾਤਰ ਦੇ ਰਹੀ ਹੈ। ਗੈਸ ਸਿਲੰਡਰ ਆਪਣੇ ਵਾਅਦੇ ਅਨੁਸਾਰ 400 ਰੁਪਏ ਦਾ ਦਿੱਤਾ ਜਾਵੇ। ਪੰਜਾਬ ਸਰਕਾਰ ਵੱਲੋਂ ਵਿਧਾਇਕ ਡੀਜ਼ਲ ਤੇ ਪੈਟਰੋਲ ਦੇ ਰੇਟਾਂ ਦੇ ਵਿੱਚ ਆਰਮੀ ਨੇ ਕੀਤੀ ਜਾ ਰਹੇ ਵਾਅਦੇ ਦੀ ਜਿਹੜੀ ਰਵੈਤਤਾ ਬੰਦ ਕੀਤੀ ਜਾਵੇ ਕਿਉਂਕਿ ਇਸ ਨਾਲ ਲੋਕਾਂ ਤੇ ਬੁਗਿਆਈ ਦਾ ਹੋਰ ਬੋਝ ਪੈਂਦਾ ਹੈ ਤੇ ਹਰੇਕ ਕੋਆਟੋਾਈ ਤੇ ਖਰਚੇ ਜਿਹੜੇ ਉਹਨਾਂ 'ਚ ਵਾਧਾ ਹੁੰਦਾ ਹੈ ਬੇਰਜ਼ਗਾਰੀ ਖਤਮ ਕੀਤੀ ਜਾਵੇ ਹਰ ਇੱਕ ਵਿਅਕਤੀ ਨੂੰ ਰੋਜ਼ਗਾਰ ਮਿਲੇ ਉਤਪਾਦਨ ਖੇਤਰ ਵਿੱਚ ਵੱਡੇ ਸਟੋਰ ਨਾ ਖੁੱਲ੍ਹੇ ਜਾਣ ਇਸ ਨਾਲ ਕਿਹੜੇ ਖੇਤਰਾਂ 'ਚ ਕੰਮ ਕਰਨੇ ਲੱਗਦੇ ਨੇ ਨਿਰਵਾਸ ਸਥਾਨ ਵਿੱਚ ਪੜਾਈ ਤੇ ਸਿਹਤ ਸੂਚਨਾ ਲੋਕਾਂ ਨੂੰ ਮੁਕਤੀ ਦੇ ਜਾਗ ਉਲਾਂ ਵਿੱਚ ਪੰਜਾਬੀ ਸ਼ੁਰੂ ਤੋਂ ਪੜ੍ਹਾਈ ਜਾਵੇ ਦਫ਼ਤਰਾਂ ਵਿੱਚ ਇਹ ਚੀਜ਼ਾਂ ਨੂੰ ਲਾਗੂ ਕੀਤੀ ਜਾਵੇ ਖਾਣੋ ਵਾਲੇ ਪ੍ਰਦਾਸ਼ਕਾਂ ਤੇ ਜੀਐਸਟੀ ਸਬੰਧਕ ਕੀਤਾ ਜਾਵੇ ਵਾਤਾਵਰਨ ਸ਼ੁੱਧ ਹੋਵੇ ਪਾਣੀ ਮਿੱਟੀ ਹਵਾ ਦਾ ਪ੍ਰਦੂਸ਼ਣ ਬੰਦ ਹੋਵੇ ਹਰੇਕ ਥਾਂ ਤੇ ਪ੍ਰਦੂਸ਼ਣ ਹਟਾਰਿਆ ਗੈਰ ਕਾਨੂੰਨੀ ਜਿਹੜੇ ਕਾਰੋਬਾਰ ਨੇ ਉਹ ਬੰਦ ਹੋਣੇ ਚਾਹੀਦੇ ਨੇ ਜਾਂ ਜੋ ਆਪਣਾ ਪ੍ਰਦੂਸ਼ਣ ਪ੍ਰੂਫ ਕਰਕੇ ਰਜਿਸਟਰ ਦਰਸ਼ ਰਾਜਨੀਤੀ ਮੰਚ ਉਪਰ ਨੂੰ ਪ੍ਰਯਾਜਿਤ 2027 ਦੀ ਧਾਨ ਸਭਾ ਚੋਣਾਂ ਲਈ ਰਾਜਨੀਤਿਕ ਵਿਕਲਪ ਦੇਣ ਲਈ ਇਮਾਨਦਾਰ ਗਿਆਨਵਾਨ ਸਮਝਵਾਨ ਧਰਮਨਲ ਪੱਖ ਜਾਤਪਾਤ ਭਾਸ਼ਾ ਤੇ ਸਾਰੇ ਪੱਖਪਰਤਾਂ ਦੇ ਉੱਪਰ ਉੱਠ ਕੇ ਸੁੰਦਰ ਵਾਲੇ ਵਿਅਕਤੀ ਇੱਕ ਮੰਚ ਤੇ ਇਕੱਠੇ ਕਰਦਾ ਪਰਾਲਾ ਜਿਹਨੂੰ ਅਸੀਂ ਸੱਦਾ ਦਿੰਦੇ ਹਾਂ ਸਾਰੇ ਇਕੱਤਰ ਹੋਣ ਮੀਟਿੰਗ ਵਿੱਚ ਅਪੀਲ ਕੀਤੀ ਗਈ ਕਿ ਇਸ ਮਿਲਨ ਨਾਲ ਵੱਧ ਵੱਧ ਲੋਕ ਨੂੰ ਕਾਜ ਪ੍ਰਯਾਜਿਤ ਮਾਰੂ ਨਿਸ਼ਾਨ ਖੜਪਾਈ ਜਾ ਸਕਦੀ ਹੈ ਇਹ ਗੱਲ ਖਾਸ ਤੌਰ ਤੇ ਨੁਕਮ ਲਈ ਹੈ ਕਿ ਜਿਹੜੇ ਅੱਜ ਦੇ ਇਹ ਜਿਹੜੇ موجودہ سیاسی نظام کو جڑے دکھی ہوئے لوگ انہیں زیادہ تر وہ نے جنہاں نے بدلاؤ کی آس نال نوک چنی سی پر اچھے بے حد نراشا دے آگ کر کے انہوں نے بہتر جگہ ہونا پڑے گا